Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਸ੍ਰੀ ਗੁਰੂ ਨਾਨਕ ਦੇਵ ਜੀ ਅਤੇ ਮਾਤਾ ਸੁਲੱਖਣੀ ਜੀ ਦੇ ਵਿਆਹ ਪੁਰਬ ਦੇ ਸਬੰਧ ਵਿੱਚ ਗੁਰਦੁਆਰਾ ਸ੍ਰੀ ਕੰਧ ਸਾਹਿਬ ਵਿਖੇ ਪੂਰੇ ਜੋਰਾਂ ਸ਼ੋਰਾਂ ਤੇ ਤਿਆਰੀਆਂ ਚੱਲ ਰਹੀਆਂ ਹਨ। ਉਨੱਤੀ ਅਗਸਤ ਨੂੰ ਸੁਲਤਾਨਪੁਰ ਲੋਧੀ ਤੋਂ ਬਰਾਤ ਦੇ ਰੂਪ ਵਿੱਚ ਇੱਕ ਨਗਰ ਕੀਰਤਨ ਬਟਾਲਾ ਵਿਖੇ ਪਹੁੰਚੇਗਾ ਅਤੇ ਤੀਹ ਅਗਸਤ ਨੂੰ ਗੁਰਦੁਆਰਾ ਸ੍ਰੀ ਡੇਰਾ ਸਾਹਿਬ ਤੋਂ ਨਗਰ ਕੀਰਤਨ ਆਰੰਭ ਹੋਵੇਗਾ। ਇਸ ਦੀ ਜਾਣਕਾਰੀ ਦਿੰਦੇ ਹੋਏ ਗਿਆਨੀ ਰਵਿੰਦਰ ਸਿੰਘ ਜੀ ਨੇ ਕਿਹਾ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਵਿਆਹ ਪੁਰਬ ਦੇ ਸਬੰਧ ਵਿੱਚ ਤਿਆਰੀਆਂ ਚੱਲ ਰਹੀਆਂ ਹਨ ਅਤੇ ਸੰਗਤਾਂ ਵਿੱਚ ਭਾਰੀ ਉਤਸ਼ਾਹ ਪਾਇਆ ਜਾ ਰਿਹਾ ਹੈ। ਇਸ ਮੌਕੇ ਭਾਰੀ ਦੀਵਾਨ ਲੱਗਣਗੇ ਅਤੇ ਸੰਗਤਾਂ ਲਈ ਅਤੁੱਟ ਲੰਗਰ ਵੀ ਵਰਤਾਏ ਜਾਣਗੇ। ਨਾਲ ਹੀ ਉਹਨਾਂ ਨੇ ਦੱਸਿਆ ਕਿ ਉਨੱਤੀ ਅਗਸਤ ਨੂੰ ਸੁਲਤਾਨਪੁਰ ਲੋਧੀ ਤੋਂ ਸੰਗਤਾਂ ਬਰਾਤ ਦੇ ਰੂਪ ਵਿੱਚ ਕੀਰਤਨ ਕਰਦੀਆਂ ਹੋਈਆਂ ਬਟਾਲਾ ਪੁੱਜਣਗੀਆਂ ਅਤੇ ਤੀਹ ਅਗਸਤ ਨੂੰ ਗੁਰਦੁਆਰਾ ਸ੍ਰੀ ਡੇਰਾ ਸਾਹਿਬ ਤੋਂ ਨਗਰ ਕੀਰਤਨ ਸਜਾਏ ਜਾਣਗੇ। ਨਾਲ ਹੀ ਉੱਥੇ ਸੇਵਾ ਕਰਦੇ ਸੇਵਾਦਾਰ ਨੇ ਦੱਸਿਆ ਕਿ ਇੱਥੇ ਨਵੀਆਂ ਇਮਾਰਤਾਂ ਲਈ ਸੇਵਾ ਸਿੰਘ ਖਡੂਰ ਸਾਹਿਬ ਵਾਲਿਆਂ ਵੱਲੋਂ ਸੇਵਾ ਚੱਲ ਰਹੀ। ਸਾਧ ਸੰਗਤ ਨੂੰ ਬੇਨਤੀ ਹੈ ਕਿ ਉਹ ਵੱਧ ਚੜ੍ਹ ਕੇ ਆਪਣਾ ਇਸ ਵਿੱਚ ਸਹਿਯੋਗ ਦੇਣ। ਨਾਲ ਹੀ ਉਹਨਾਂ ਨੌਜਵਾਨਾਂ ਨੂੰ ਅਪੀਲ ਕੀਤੀ ਕਿ ਉਹ ਇਸ ਪਵਿੱਤਰ ਮੌਕੇ ਨਸ਼ਿਆਂ ਅਤੇ ਹੁੱਲੜਬਾਜ਼ੀ ਤੋਂ ਪਰਹੇਜ਼ ਕਰਨ। ਬਟਾਲਾ ਤੋਂ ਕੁਲਵਿੰਦਰ ਸਿੰਘ ਭਾਟੀਆ ਦੀ ਰਿਪੋਰਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਦਾ ਨਾਮ ਗਿਆਨੀ ਅਰਵਿੰਦਰ ਸਿੰਘ, ਜੋ ਕਿ ਮੈਂ ਇੱਥੇ ਗ੍ਰੰਥੀ ਸਿੰਘ ਦੀ ਸੇਵਾ ਨਿਭਾ ਰਿਹਾ ਜੀ। ਸੋ ਜਿਹੜੇ ਪ੍ਰਬੰਧ ਨੇ, ਸਤਿਗੁਰੂ ਸਾਹਿਬ ਜੀ ਦੀ ਕਿਰਪਾ ਸਦਕਾ ਬਹੁਤ ਸੰਗਤਾਂ ਸ਼ਰਧਾ ਭਾਵਨਾ ਦੇ ਨਾਲ, ਉਤਸ਼ਾਹ ਦੇ ਨਾਲ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬੜੇ ਚਾਵਾਂ ਦੇ ਨਾਲ, ਮਲਾਰ ਦੇ ਨਾਲ ਸੰਗਤਾਂ ਜਿਹੜੀਆਂ ਨੇ ਉਹ ਤਿਆਰੀਆਂ ਚੱਲ ਰਹੀਆਂ ਨੇ ਵਿਆਹ ਦੀਆਂ, ਗੁਰਪੁਰਬ ਦੀਆਂ, ਜਿਸ ਵਿੱਚ ਸੰਗਤਾਂ ਗੁਰੂ ਕੇ ਲੰਗਰ ਅਟੁੱਟ ਚੱਲਣਗੇ, ਜਿਸ ਵਿੱਚ ਅਤੇ ਦੀਵਾਨ ਦੀਵਾਨਾਂ ਵਾਸਤੇ ਵੀ ਤਿਆਰੀਆਂ ਚੱਲ ਰਹੀਆਂ ਨੇ। ਸੰਗਤਾਂ ਉੱਥੋਂ ਬੜੇ ਹੀ ਉਤਸ਼ਾਹ ਦੇ ਨਾਲ ਜਿਸ ਤਰ੍ਹਾਂ ਇੱਕ ਇਤਿਹਾਸ ਨੂੰ ਦੁਹਰਾਉਂਦਿਆਂ ਹੋਇਆਂ, ਸਤਿਗੁਰੂ ਸਾਹਿਬ ਜੀ ਉੱਤੇ ਪੂਰਨ ਸ਼ਰਧਾ ਰੱਖਦਿਆਂ, ਉਸੇ ਸਮੇਂ ਨੂੰ ਫੀਲ ਕਰਦਿਆਂ ਹੋਇਆਂ, ਆਪਣੇ ਆਪਣੇ ਅਨੁਭਵ ਵਿੱਚ ਲਿਆਉਂਦਿਆਂ ਸੰਗਤਾਂ ਸੁਲਤਾਨਪੁਰ ਲੋਧੀ ਤੋਂ ਬੜੇ ਉਤਸ਼ਾਹ ਦੇ ਨਾਲ ਸ਼ਬਦ ਕੀਰਤਨ ਕਰਦੇ ਹੋਇਆਂ, ਸਤਿਗੁਰੂ ਸਾਹਿਬ ਜੀ ਦੇ ਗੁਣ ਗਾਇਨ ਕਰਦਿਆਂ ਹੋਇਆਂ ਬੜੇ ਚਾਅ ਦੇ ਨਾਲ, ਮਲਾਰ ਦੇ ਨਾਲ ਇਸ ਸਥਾਨ ਉੱਤੇ ਆ ਕਰਕੇ ਨਤਮਸਤਕ ਹੁੰਦੀਆਂ ਹਨ। ਤੀਹ ਅਗਸਤ ਨੂੰ ਸਤਿਗੁਰੂ ਸਾਹਿਬ ਜੀ ਦੀ ਕਿਰਪਾ ਸਦਕਾ ਇੱਥੇ ਜਿਹੜਾ ਨਗਰ ਕੀਰਤਨ ਉਹ ਜਿਹੜਾ ਡੇਰਾ ਸਾਹਿਬ ਤੋਂ ਸ਼ੁਰੂ ਹੁੰਦਾ ਹੈ ਜੀ। ਸੋ ਇਸ ਖੁਸ਼ੀ ਦੇ ਮੌਕੇ ਤੇ ਵੇਖੋ, ਸਭ ਤੋਂ ਪਹਿਲੋਂ ਸਾਨੂੰ ਆਪਣੇ ਗੁਰੂ ਸਾਹਿਬ ਦੀ ਸਿੱਖਿਆ ਉੱਤੇ ਜੋ ਸਤਿਗੁਰੂ ਸਾਹਿਬ ਨੇ ਸਾਨੂੰ ਸਿੱਖਿਆਵਾਂ ਦਿੱਤੀਆਂ ਨੇ, ਜਿਸ ਤਰ੍ਹਾਂ ਗੁਰਪੁਰਬ ਵਿਆਹ ਦਾ ਲਾ ਲਓ, ਇਸ ਵਿੱਚ ਸਤਿਗੁਰੂ ਸਾਹਿਬ ਜੀ ਤੋਂ ਇਤਿਹਾਸ ਵਿੱਚ ਆਉਂਦਾ ਕਿ ਸਤਿਗੁਰੂ ਸਾਹਿਬ ਜੀ ਇੱਥੇ ਆਏ ਸਨ। ਉਹਨਾਂ ਨੇ ਆ ਕਰਕੇ ਗੁਰਬਾਣੀ ਦੇ ਅਨੁਸਾਰ ਜਿਸ ਤਰ੍ਹਾਂ ਮੂਲ ਮੰਤਰ ਨੂੰ ਲਿਖ ਕਰਕੇ ਤੇ ਆ ਕਰਕੇ ਲਾਵਾਂ ਲਈਆਂ ਸਨ, ਤੇ ਇੱਕ ਸਿੰਪਲ ਬੜਾ ਹੀ ਸੌਖੇ ਢੰਗ ਦੇ ਨਾਲ, ਇੱਕ ਸਾਦਾ ਢੰਗ ਦੇ ਨਾਲ ਜਿਹੜਾ ਸੀ ਉਹਨਾਂ ਦਾ ਵਿਆਹ ਹੋਣਾ ਕੀਤਾ ਸੀ। ਮੈਂ ਇਹੀ ਕਹਿਣਾ ਕਿ ਜੇਕਰ ਜਿਸ ਤਰ੍ਹਾਂ ਸਤਿਗੁਰੂ ਸਾਹਿਬ ਦੀ ਮਰਿਆਦਾ ਅਨੁਸਾਰ ਆਪਾਂ ਵਿਆਹ ਵੀ ਕਰਦੇ ਹਾਂ, ਕੁਝ ਵੀ ਮਨਾਉਂਦੇ, ਬੜੇ ਹੀ ਸਿੰਪਲ ਸੌਖੇ ਢੰਗ ਦੇ ਨਾਲ ਜਿਹੜਾ ਸਾਨੂੰ ਕਰਨਾ ਚਾਹੀਦਾ, ਗੁਰੂ ਸਾਹਿਬ ਦੇ ਇਤਿਹਾਸ ਤੋਂ ਸਿੱਖਿਆ ਲੈ ਕਰਕੇ। ਤੇ ਬਹੁਤ ਹੀ ਜ਼ਿਆਦਾ ਮਾੜੀ ਗੱਲ ਹੈ ਵੈਸੇ, ਇਹ ਇਸ ਗੱਲਾਂ ਸੰਗਤ ਵਿੱਚ ਹੋਣੀਆਂ ਨਹੀਂ ਚਾਹੀਦੀਆਂ। ਜਿਹੜੇ ਗੁਰੂ ਦੇ ਜਿਹੜੇ ਤਿਉਹਾਰ ਹੁੰਦੇ ਨੇ, ਗੁਰਪੁਰਬ ਹੁੰਦੇ ਨੇ, ਗੁਰੂ ਦੇ ਨਾਲ ਜੁੜਨ ਵਾਸਤੇ ਹੁੰਦੇ, ਨਾ ਕਿ ਹੁੱਲੜਬਾਜ਼ੀ ਕਰਨ ਵਾਸਤੇ ਹੁੰਦੇ ਨੇ। ਇਹ ਸਾਨੂੰ ਆਪ ਹੀ ਸੋਚਣਾ ਚਾਹੀਦਾ ਹੈ ਕਿ ਸਾਨੂੰ ਇਹ ਸਾਡਾ ਇਤਿਹਾਸ ਹੈ, ਸਾਡਾ ਵਿਰਸਾ ਹੈ, ਇਹਨੂੰ ਆਪਾਂ ਨੂੰ ਸਮਝਣਾ ਪਵੇਗਾ। ਜੇਕਰ ਅਸੀਂ ਇਸ ਗੱਲ ਨੂੰ ਨਾ ਸਮਝਾਂਗੇ ਤੇ ਅਸੀਂ ਸਾਡੀ ਜਿਹੜੀ ਕੌਮ ਦੀ ਦੁਰਦਸ਼ਾ ਹੋਰ ਵੀ ਮਾੜੀ ਹੋ ਸਕਦੀ ਹੈ। ਇਸ ਕਰਕੇ ਨੌਜਵਾਨਾਂ ਨੂੰ ਇਹੀ ਅਪੀਲ ਹੈ ਕਿ ਜੇਕਰ ਉਹ ਸ਼ਰਧਾ ਭਾਵਨਾ ਦੇ ਨਾਲ ਗੁਰੂ ਘਰ ਵਿੱਚ ਆਉਣ, ਗੁਰੂ ਘਰ ਵਿੱਚ ਆ ਕਰਕੇ ਸੇਵਾ ਸਿਮਰਨ ਦੇ ਨਾਲ ਜੁੜਨ, ਕਿਉਂਕਿ ਇਹ ਹਰ ਵਕਤ ਜਿਹੜਾ ਗੁਰੂ ਦੇ ਨਾਲ ਇਹ ਮੌਕਾ ਹੁੰਦਾ ਗੁਰੂ ਦੇ ਨਾਲ ਪ੍ਰੇਮ ਪਾਉਣ ਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੰਧ ਸਾਹਿਬ ਗੁਰਦੁਆਰਾ ਸਾਹਿਬ ਦੀ ਸੇਵਾ ਬਾਬਾ ਸੇਵਾ ਸਿੰਘ ਹੁਣਾਂ ਲਈ ਖਡੂਰ ਸਾਹਿਬ ਵਾਲਿਆਂ ਨੇ। ਇੱਥੇ ਇਮਾਰਤਾਂ ਬਣ ਗਈਆਂ, ਸੋਨਾ ਲੱਗੇਗਾ ਕੰਧ ਨੂੰ, ਬੇਸਮੈਂਟਾਂ ਬਣ ਗਈਆਂ ਗੱਡੀਆਂ ਵਾਸਤੇ, ਇੱਥੇ ਸਕੂਟਰੀਆਂ ਵਾਸਤੇ ਜੋੜਾ ਘਰ ਨਵਾਂ ਬਣੇਗਾ, ਲੰਗਰ ਹਾਲ ਬਣਨਗੇ, ਸਰਾਵਾਂ ਬਣ ਗਈਆਂ ਇੱਥੇ ਮਹਾਰਾਜ ਦੀਆਂ। ਤੇ ਤਗੜੇ ਹੋ ਕੇ ਭਾਈ ਸਾਥ ਦਿਓ, ਇੱਥੇ ਸਾਰਾ ਬਟਾਲਾ ਸਾਥ ਦਿਓ ਮਹਾਰਾਜ ਦਾ, ਵੀ ਇਹ ਖੁੱਲ੍ਹਾ ਦਰਬਾਰ, ਖੁੱਲ੍ਹੇ ਰਸਤੇ ਹੋ ਜਾਣ ਤੇ ਮਹਾਰਾਜ ਦੀ ਸੇਵਾ ਹੋ ਸਕੇ। ਤੇ ਆਪਣੇ ਅਸੀਂ ਕਹਿਣਾ ਚਾਹੁੰਦੇ ਆ ਵੀ ਇੱਥੇ ਗੁਰੂ ਨਾਨਕ ਦੇਵ ਜੀ ਕੰਧ ਨਾਲ ਆ ਕੇ ਬੈਠੇ ਸਨ। ਸਲਖ ਮਾਤਾ ਸੁਲੱਖਣੀ ਦਾ ਡੇਰਾ ਸਾਹਿਬ ਗੁਰਦੁਆਰਾ ਆ ਨਾਲ ਹੀ ਪਿੱਛੇ, ਉੱਥੇ ਵਿਆਹ ਹੋਇਆ, ਫੇਰੇ ਉੱਥੇ ਹੋਏ ਨੇ, ਮੂਲ ਮੰਤਰ ਨਾਲ ਫੇਰੇ ਉਦੋਂ ਬੇਦੀਆਂ ਨਾਲ ਹੁੰਦੇ ਕਿਤਾਬਾਂ ਨਾਲ। ਤੇ ਉਹ ਜਿਹੜਾ ਉਦੋਂ ਗਈ ਚੋਂ ਸੁਲਤਾਨਪੁਰ ਲੋਧੀ ਤੋਂ ਉਹਨਾਂ ਨੇ ਲਿਆਂਦਾ ਸੀ ਮੂਲ ਮੰਤਰ ਕੱਢ ਕੇ, ਤਿੰਨ ਦਿਨ ਜਦੋਂ ਗੁੰਮ ਰਹੇ ਸਨ ਮਹਾਰਾਜ, ਤੇ ਉਹਨਾਂ ਨੇ ਉਹਨਾਂ ਨਾਲ ਫੇਰਾ ਹੋਏ। ਉਹਨਾਂ ਨੇ ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਕਹਿੰਦੇ ਆ ਵੀ ਇਸ ਤੋਂ ਵੱਡਾ, ਗੁਰੂ ਨਾਨਕ ਦੇਵ ਜੀ ਤੋਂ ਵੱਡਾ ਕੋਈ ਸਥਾਨ ਨਹੀਂ ਹੈ ਕੰਧ ਸਾਹਿਬ ਜੀ ਦਾ। ਜੋ ਵੀ ਇੱਥੇ ਮੰਗ ਕੋਈ ਕਰੇਗਾ ਉਹਦੀ ਪੂਰੀ ਹੋਏਗੀ, ਪਰ ਇਹ ਸਾਰੇ ਸਹਿਯੋਗ ਦੇਣ, ਇਹ ਸਾਰੇ ਵੀ ਜਿੰਨੇ ਵੀ।
ਉਹ ਨੌਜਵਾਨਾਂ ਨੂੰ ਕੀ ਕਹਿਣਾ ਚਾਹੁੰਦੇ?
ਨੌਜਵਾਨਾਂ ਨੂੰ ਇਹ ਕਹਿਣਾ ਚਾਹੁੰਦੇ ਆ ਵੀ ਅੰਮ੍ਰਿਤ ਛਕਣ ਤੇ ਗੁਰੂ ਦੇ ਭਾਣੇ 'ਚ ਰਹਿਣ, ਗੁਰੂ ਦਾ ਕਹਿਣਾ ਮੰਨਣ।